ਕਿ ਲੋਕ ਚਿੱਕੜ ਤੋਂ बच ਕੇ ਚੱਲਦੇ ਨੇ ਕਿ ਕਿਤੇ ਕੱਪੜੇ ਨਾ ਗੰਦੇ ਹੋ ਜਾਣ ਤੇ ਚਿੱਕੜ ਨੂੰ ਇਸ ਗੱਲ ਦਾ ਕਮਾਂਡ ਹੋ ਜਾਂਦਾ ਹੈ ਕਿ ਲੋਕ ਖੌਰੇ ਉਸ ਤੋਂ ਡਰਦੇ ਹੀ ਨਹੀਂ ਅੱਜ ਦੀ ਇਹ ਛੋਟੀ ਜੀ ਕਹਾਣੀ ਇੱਕ ਬਿਜ਼ਨਸਮੈਨ ਦੀ ਹੈ ਉਹ ਇੱਕ ਵੱਡੀ ਕੰਪਨੀ ਦਾ ਮਾਲਕ ਸੀ ਇੱਕ ਦਿਨ ਕੀ ਹੋਇਆ ਕਿ ਸਵੇਰੇ ਸਵੇਰੇ ਉਸ ਦਾ ਮੂਡ ਖਰਾਬ ਹੋ ਗਿਆ ਤੇ ਉਹ ਗੁੱਸੇ ਵਿੱਚ ਹੀ ਆਪਣੇ ਦਫ਼ਤਰ ਪਹੁੰਚ ਗਿਆ ਦਫਤਰ ਜਾ ਕੇ ਆਪਣੇ ਕੈਬਨ ਵਿੱਚ ਗਿਆ ਤੇ ਆਪਣੇ ਮੈਨੇਜਰ ਨੂੰ ਬੁਲਾਇਆ ਤੇ ਆਉਂਦੇ ਹੋਏ ਆਪਣੀਆਂ ਸਾਰੀਆਂ ਰਿਪੋਰਟਾਂ ਨਾਲ ਲੈ ਕੇ ਉਹਨੂੰ ਕਿਹਾ ਮੈਨੇਜਰ ਬੜਾ ਖੁਸ਼ ਹੋਇਆ ਉਸ ਨੂੰ ਲੱਗਿਆ ਕਿ ਬੌਸ ਉਸ ਦਾ ਕੰਮ ਦੇਖ ਕੇ ਉਸ ਨੂੰ ਸ਼ਾਬਾਸ਼ੀ ਦੇਵੇਗਾ ਕਿ ਉਹ ਕਿੰਨਾ ਵਧੀਆ ਕੰਮ ਕਰ ਰਿਹਾ ਹੈ ਤੇ ਦਫਤਰ ਨੂੰ ਕਿੰਨੇ ਵਧੀਆ ਤਰੀਕੇ ਨਾਲ ਚਲਾ ਰਿਹਾ ਹੈ ਪਰ ਹਾਲਾਤ ਇਸ ਦੇ ਬਿਲਕੁਲ ਉਲਟੇ ਬਣੇ ਹੋਏ ਸੀ ਕਿਉਂਕਿ ਬੌਸ ਗੁੱਸੇ ਵਿੱਚ ਹੀ ਘਰ ਤੋਂ ਆਇਆ ਸੀ ਉਹ ਸਾਰੀਆਂ ਰਿਪੋਰਟਾਂ ਲੈ ਕੇ ਆਪਣੇ ਬੌਸ ਦੇ ਕੈबिन ਵਿੱਚ ਗਿਆ। ਮੈਨੇਜਰ ਦੇ ਕੰਮ ਵਿੱਚ ਜਾਂ ਰਿਪੋਰਟਾਂ ਵਿੱਚ ਕੋਈ ਵੀ ਕਮੀ ਨਹੀਂ ਸੀ। ਫਿਰ ਵੀ ਉਸਨੇ ਆਪਣੇ ਮੈਨੇਜਰ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਤੇ ਉਸਨੂੰ ਇੰਨਾ ਜ਼ਲੀਲ ਕੀਤਾ ਕਿ ਮੈਨੇਜਰ ਕੁਝ ਵੀ ਨਾ ਕਹਿ ਸਕਿਆ। ਉਹ ਆਪਣੇ ਬੌਸ ਦੀ ਬਹੁਤ ਇੱਜ਼ਤ ਕਰਦਾ ਸੀ। ਇਸ ਲਈ ਬਸ ਚੁੱਪ ਖੜਾ ਸੀ। ਪਰ ਕਿਤੇ ਨਾ ਕਿਤੇ ਮਨ ਵਿੱਚ ਸੋਚ ਰਿਹਾ ਸੀ। ਕਿ ਅਚਾਨਕ ਇਹ ਕੀ ਹੋ ਗਿਆ ਮੈਂ ਤਾਂ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਇਸ ਕੰਪਨੀ ਨੂੰ ਵੀ ਆਪਣੀ ਸਮਝ ਕੇ ਕੰਮ ਕਰਦਾ ਫਿਰ ਵੀ ਅੱਜ ਕੀ ਕੁਝ ਸੌਨਾ ਪੈ ਗਿਆ ਸੋਚਦਾ ਸੋਚਦਾ ਵਾਪਸ ਆਪਣੀ ਸੀਟ ਤੇ ਜਾਣ ਲੱਗਿਆ ਹੁਣ ਮੈਨੇਜਰ ਵੀ ਆਗ ਬਬੂਲਾ ਹੋ ਗਿਆ ਹੁਣ ਉਸਨੇ ਵੀ ਆਪਣਾ ਗੁੱਸਾ ਕਿਤੇ ਨਾ ਕਿਤੇ ਕੱਢਣਾ ਸੀ ਇਸ ਲਈ ਉਸਨੇ ਸਾਰੇ ਕਰਮਚਾਰੀਆਂ ਨਾਲ ਇੱਕ ਮੀਟਿੰਗ ਬੁਲਾਈ ਤੇ ਉਹਨਾਂ ਨੂੰ ਕਿਹਾ ਕਿ ਆਪਣਾ ਰਿਪੋਰਟ ਕਾਰਡ ਨਾਲ ਲੈ ਕੇ ਆਉਣ ਤਾਂ ਜੋ ਪਤਾ ਲੱਗ ਸਕੇ ਕਿ ਕਿਸ ਨੇ ਕਿੰਨਾ ਕਿੰਨਾ ਕੰਮ ਕੀਤਾ ਤੇ ਜਿਸ ਕਰਮਚਾਰੀ ਦਾ ਕੰਮ ਸਭ ਤੋਂ ਮਾੜਾ ਸੀ ਉਸਤੇ ਉਹ ਵਰਪਿਆ ਤੇ ਆਪਣਾ ਸਾਰਾ ਗੁੱਸਾ ਉਸਤੇ ਕੱਢ ਦਿੱਤਾ ਉਸ ਦੀ ਸਾਰਿਆਂ ਸਾਹਮਣੇ ਰੱਜ ਕੇ ਬੇਇੱਜ਼ਤੀ ਕੀਤੀ ਤੇ ਹੋਰ ਪਤਾ ਨਹੀਂ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ ਫਿਰ ਉਸਤੇ ਰੋਹ ਮਾਰਦੇ ਹੋਏ ਹੁਕਮ ਦਿੱਤਾ ਕਿ ਤੂੰ ਅੱਜ ਸਭ ਤੋਂ ਅਖੀਰ ਵਿੱਚ ਜਾਵੇਂਗਾ ਉਹ ਵਿਚਾਰਾ ਹਨੇਰੇ ਤੱਕ ਆਪਣਾ ਕੰਮ ਕਰਦਾ ਰਿਹਾ ਤੇ ਅਖੀਰ ਜਦੋਂ ਉਹ ਆਪਣਾ ਬੈਗ ਤੇ ਟਿਫਨ ਚੱਕ ਕੇ ਦਫ਼ਤਰ ਤੋਂ ਬਾਹਰ ਨਿਕਲਣ ਲੱਗਾ ਤਾਂ ਉਸ ਦਫ਼ਤਰ ਦਾ ਸਿਕਿਉਰਿਟੀ ਗਾਰਡ ਉਸ ਨੂੰ ਟੱਕਰ ਗਿਆ ਹੁਣ ਉਹ ਵੀ ਸਵੇਰ ਦਾ ਖਪਿਆ ਹੋਇਆ ਸੀ ਤੇ ਅੰਦਰੋਂ ਗੁੱਸੇ ਨਾਲ ਭਰਿਆ ਹੋਇਆ ਸੀ ਉਸ ਨੇ ਆਪਣਾ ਸਾਰਾ ਗੁੱਸਾ ਉਸ ਸਿਕਿਉਰਿਟੀ ਗਾਰਡ ਤੇ ਕਰ ਦਿੱਤਾ ਤੇ ਉਸ ਨੂੰ ਬੁਰਾ ਭਲਾ ਬੋਲ ਕੇ ਆਪਣੇ ਘਰ ਚ ਲਿਆ ਗਿਆ ਹੁਣ ਸਿਕਿਉਰਿਟੀ ਗਾਰਡ ਪਰੇਸ਼ਾਨ ਸੀ ਕਿ ਇਹ ਬੰਦਾ ਪਹਿਲਾਂ ਤਾਂ ਕਦੇ ਵੀ ਉਸ ਨਾਲ ਇਸ ਤਰ੍ਹਾਂ ਪੇਸ਼ ਨਹੀਂ ਆਇਆ ਸੀ ਪਰ ਉਹ ਵੀ ਦੁਖੀ ਸੀ ਕਿਉਂਕਿ ਉਸ ਦੀ وجہ ਨਾਲ ਉਸ ਨੂੰ ਵੀ ਦਫ਼ਤਰ ਵਿੱਚ ਇੰਨਾ ਸਮਾਂ ਫਾਲਤੂ ਬੈਠਣਾ ਪਿਆ ਸੀ ਦਫ਼ਤਰ ਬੰਦ ਕਰਕੇ ਸਿਕਿਉਰਿਟੀ ਗਾਰਡ ਵੀ ਆਪਣੇ ਘਰ ਚੱਲ ਗਿਆ ਇਸ ਘਟਨਾ ਨੇ ਉਸ ਨੂੰ ਵੀ ਪਰੇਸ਼ਾਨ ਕਰ ਦਿੱਤਾ ਸੀ ਤੇ ਉਹ ਵੀ ਗੁੱਸੇ ਵਿੱਚ ਧੁਰ ਅੰਦਰ ਤੱਕ ਭਰ ਗਿਆ ਸੀ ਘਰ ਜਾ ਕੇ ਕੀ ਦੇਖਦਾ ਹੈ ਕਿ ਉਸ ਦੀ ਘਰ ਵਾਲੀ ਨੇ ਉਸ ਦੇ ਪਸੰਦ ਦੀ ਸਬਜ਼ੀ ਨਹੀਂ ਬਣਾਈ ਸਿਰਫ ਇਸੇ ਗੱਲ ਪਿੱਛੇ ਉਸ ਨੇ ਆਪਣੇ ਘਰ ਵਾਲੀ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਘਰ ਦਾ ਖਿਆਲ ਨਹੀਂ ਰੱਖਦੀ ਤੂੰ ਇਹ ਨਹੀਂ ਕਰਦੀ ਤੂੰ ਉਹ ਨਹੀਂ ਕਰਦੀ ਜਦੋਂ ਮੈਂ ਸਾਰੇ ਦਿਨ ਦਾ ਥੱਕਿਆ ਘਰੇ ਆਉਣਾ ਘਟੋ-ਘਟ ਮੈਨੂੰ ਮੇਰੇ ਪਸੰਦ ਦੀ ਸਬਜ਼ੀ ਤਾਂ ਮਿਲਣੀ ਚਾਹੀਦੀ ਹੈ ਹੁਣ ਉਹ ਤਾਂ ਬੋਲ ਕੇ ਖਾਲੀ ਹੋ ਗਿਆ ਪਰ ਹੁਣ ਗਰਾਰੀ ਉਸ ਦੀ ਘਰ ਵਾਲੀ ਦੇ ਦਿਮਾਗ ਤੇ ਚੜ ਗਏ ਕਿ ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਆਂ ਬੱਚਿਆਂ ਦਾ ਖਿਆਲ ਰੱਖਦੀ ਆਂ ਤੇ ਘਰ ਵਿੱਚ ਇਹ ਸੋਚ ਕੇ ਇਕੱਲੀ ਰਹਿੰਦੀ ਆਂ ਕਿ ਸ਼ਾਮ ਨੂੰ ਆਉਣਗੇ ਤੇ ਕੋਈ ਪਿਆਰ ਦੀ ਗੱਲ ਕਰਨਗੇ ਪਰ ਇਹ ਉਲਟਾ ਗੁੱਸਾ ਕਰ ਰਹੇ ਨੇ ਉਹ ਬੜਬੜਾਉਂਦੀ ਹੋਈ ਕਮਰੇ ਵਿੱਚ ਚਲੀ ਗਈ ਉਸ ਨੇ ਅੰਦਰ ਜਾ ਕੇ ਦੇਖਿਆ ਕਿ ਉਹਨਾਂ ਦਾ ਬੱਚਾ ਬੈਠਾ ਟੀਵੀ ਤੇ ਕਾਰਟੂਨ ਦੇਖ ਰਿਹਾ ਸੀ ਉਸਨੇ ਬੱਚੇ ਤੋਂ ਰਿਮੋਟ ਖੋਇਆ ਉਸੇ ਰਿਮੋਟ ਨਾਲ ਉਸਨੂੰ ਮਾਰਿਆ ਤੇ ਦੋ ਹੋਰ ਕੰਨ ਤੇ ਜੜੀਆਂ ਤੇ ਬੋਲੀ ਕਿ ਤੂੰ ਸਾਰਾ ਦਿਨ ਹੀ ਟੀਵੀ ਦੇਖਦਾ ਰਹਿੰਦਾ ਹੈ ਪੜ੍ਹਾਈ ਤੂੰ ਕਰਦਾ ਕੋਈ ਨਹੀਂ ਹੁਣ ਉਸ ਬੱਚੇ ਦਾ ਵੀ ਦਿਮਾਗ ਖਰਾਬ ਹੋ ਗਿਆ ਤੇ ਘਰ ਤੋਂ ਬਾਹਰ ਚੱਲਿਆ ਗਿਆ ਤੇ ਸੋਚਣ ਲੱਗਿਆ ਇਹ ਵੀ ਕੋਈ ਘਰ ਹੈ ਇੱਥੇ ਸਾਰਾ ਦਿਨ ਬਸ ਦੰਗੇ ਹੀ ਹੁੰਦੇ ਰਹਿੰਦੇ ਨੇ ਜਦੋਂ ਬਾਹਰ ਗਿਆ ਤਾਂ ਗਲੀ ਵਿੱਚ ਇੱਕ ਕੁੱਤਾ ਬੈਠਾ ਹੋਇਆ ਸੀ ਉਸਨੇ ਇੱਕ ਪੱਥਰ ਚੁੱਕਿਆ ਤੇ ਉਸ ਕੁੱਤੇ ਦੇ ਮਾਰਿਆ ਮਤਲਬ ਆਪਣਾ ਗੁੱਸਾ ਉਸ ਕੁੱਤੇ ਤੇ ਕੱਢ ਦਿੱਤਾ ਹੁਣ ਕੁੱਤੇ ਨੂੰ ਤਾਂ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਸੀ ਵੀ ਇਹ ਕੀ ਹੋ ਗਿਆ ਮੈਨੂੰ ਕਿਉਂ ਮਾਰਿਆ ਕੁੱਤਾ ਭੌਂਕਦਾ ਹੋਇਆ ਦੂਸਰੀ ਗਲੀ ਵਿੱਚ ਚਲੇ ਗਿਆ ਹੁਣ ਜਦੋਂ ਉਹ ਉਸ ਗਲੀ ਵਿੱਚ ਗਿਆ ਤਾਂ ਉੱਥੇ ਇੱਕ ਬੰਦਾ ਖਾਣਾ ਖਾਣ ਤੋਂ ਬਾਅਦ ਸੈਰ ਕਰ ਰਿਹਾ ਸੀ ਤੇ ਕੁੱਤੇ ਨੇ ਜਾ ਕੇ ਉਸ ਬੰਦੇ ਨੂੰ ਵੜ ਲਿਆ ਜੈਸ ਨੂੰ ਉਸ ਕੁੱਤੇ ਨੇ ਵੱਢਿਆ ਸੀ ਉਹ ਹੋਰ ਕੋਈ ਨਹੀਂ ਉਸ ਦਫ਼ਤਰ ਦਾ ਮਾਲਕ ਸੀ ਜਿਸਨੇ ਸਵੇਰੇ ਆਪਣੇ ਮੈਨੇਜਰ ਨੂੰ ਝੜਕਿਆ ਸੀ ਉਹ ਜਦ ਤੱਕ ਦੁਨੀਆ ਤੋਂ ਚਲਿਆ ਨਹੀਂ ਗਿਆ ਉਦੋਂ ਤੱਕ ਇਹ ਸਵਾਲ ਉਸ ਦੇ ਖਿਆਲਾਂ ਵਿੱਚ ਘੁੰਮਦਾ ਹੀ ਰਿਹਾ ਕਿ ਉਸ ਦਿਨ ਉਸ ਕੁੱਤੇ ਨੇ ਅਖੀਰ ਮੈਨੂੰ ਵੱਢਿਆ ਕਿਉਂ ਜਦੋਂ ਕਿ ਮੈਂ ਤਾਂ ਉਸ ਨੂੰ ਕੁਝ ਵੀ ਨਹੀਂ ਕਿਹਾ ਸੀ ਇਸ ਗੱਲ ਬਾਰੇ ਉਹ ਬੰਦਾ ਸੋਚ ਰਿਹਾ ਸੀ ਜਿਸਨੇ ਮੈਨੇਜਰ ਨੂੰ ਝੜਕਿਆ ਮੈਨੇਜਰ ਨੇ ਆਪਣੇ ਕਰਮਚਾਰੀਆਂ ਨੂੰ ਝਟਕਿਆ ਕਰਮਚਾਰੀ ਨੇ ਗਾਰਡ ਨੂੰ ਝਟਕਿਆ ਗਾਰਡ ਨੇ ਘਰ ਵਾਲੀ ਨੂੰ ਘਰ ਵਾਲੀ ਨੇ ਆਪਣੇ ਬੱਚੇ ਨੂੰ ਤੇ ਬੱਚੇ ਨੇ ਕੁੱਤੇ ਦੇ ਰੋੜਾ ਮਾਰਿਆ ਤੇ ਉਸ ਕੁੱਤੇ ਨੇ ਉਸ ਨੂੰ ਵੱਢ ਲਿਆ ਇਹ ਛੋਟੀ ਜੀ ਕਹਾਣੀ ਦੱਸਦੀ ਹੈ ਕਿ ਸਮਾਂ ਕਰਮਾਂ ਦੇ ਲੈਣ ਦੇਣ ਦੇ ਚੱਕਰ ਦਾ ਭੁਗਤਾਨ ਜ਼ਰੂਰ ਕਰਦਾ ਹੈ ਅਸੀਂ ਜਿਹੋ ਜਿਹੀ ਵੀ ਕਰਮ ਕਰਦੇ ਹਾਂ ਉਹ ਘੁੰਮ ਕੇ ਸਾਡੇ ਕੋਲ ਆਉਂਦੇ ਜ਼ਰੂਰ ਨੇ ਜਿਵੇਂ ਇੱਕ ਬੱਚਾ ਗਵਾਚ ਜਾਣ ਤੇ ਅਨੇਕਾਂ گاਵਾਂ ਵਿੱਚ ਆਪਣੀ ਮਾਂ ਨੂੰ ਲੱਭ ਲੈਂਦਾ ਹੈ ਬਿਲਕੁਲ ਉਸੇ ਤਰ੍ਹਾਂ ਸਾਡੇ ਕਰਮਾਂ ਦਾ ਫਲ ਸਾਡੇ ਤੱਕ ਪਹੁੰਚ ਹੀ ਜਾਂਦਾ ਹੈ ਜੇਕਰ ਚੰਗੇ ਕਰਮ ਕਰੋਗੇ ਤਾਂ ਚੰਗਾ ਕਮਾਓਗੇ ਤੇ ਚੰਗਾ ਪਾਓਗੇ ਹਮੇਸ਼ਾ ਯਾਦ ਰੱਖੋ ਜੇਕਰ ਤੁਸੀਂ ਕੁਝ ਚੰਗਾ ਸੁਣ ਰਹੇ ਹੋ ਤਾਂ ਤੁਸੀਂ ਪੰਜਾਬੀ ਅਲਫਾ ਸੁਣ ਰਹੇ ਹੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਆਪਣਾ ਖਿਆਲ ਰੱਖੋ ਧੰਨਵਾਦ